ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਜਿਹੜੀਆਂ ਘਰੇਲੂ ਔਰਤਾਂ ਜੀ, ਉਹ ਆਪਣੀ ਕਿਵੇਂ ਬੱਚਤ ਕਰ ਸਕਦੀਆਂ, ਉਹ ਸਮਝਾਉਣ ਲੱਗੇ ਹਾਂ ਜੀ। ਇਹ ਵੀ ਫਾਰਮੂਲਾ ਇੱਕ ਤਰ੍ਹਾਂ ਦਾ। ਦੇਖਿਓ ਹੁਣ, ਮਹੀਨੇ ਵਿੱਚ ਲਾ ਲਓ 31 ਦਿਨ ਆ ਜਾਂ 30 ਦਿਨ ਲਾ ਲਓ, ਚਲੋ 30 ਦਿਨ, 30 ਦਿਨ ਆਪਾਂ ਜੀ 30 ਦਿਨਾਂ ਵਿੱਚ ਆਪਣੇ ਪੈਸੇ ਜੋੜਨੇ ਆਪਣੇ। ਲਾ ਲਓ ਹੁਣ ਜਿਵੇਂ ਪਹਿਲੇ ਦਿਨ ਨੂੰ 1 ਰੁਪਇਆ ਜੋੜਨਾ, ਠੀਕ ਆ ਜੀ। ਦੂਜੇ ਦਿਨ 2 ਰੁਪਏ ਬਚਾਉਣੇ ਆਪਾਂ ਨੇ ਅਤੇ ਤੀਜੇ ਦਿਨ 3 ਰੁਪਏ, ਠੀਕ ਆ ਜੀ। ਆਪਾਂ 10, 4, 4, ਚੌਥੇ ਦਿਨ 4 ਰੁਪਏ, ਪੰਜਵੇਂ ਦਿਨ 5, ਠੀਕ ਆ ਜੀ, ਛੇਵੇਂ ਦਿਨ 6, ਸੱਤਵੇਂ ਦਿਨ 7। ਜਿਹੜਾ ਵੀ ਦਿਨ ਚੱਲਦਾ ਉਨੇ ਉਹ ਪੈਸੇ ਬਚਾਉਣੇ ਆ ਅਤੇ ਰੋਜ਼ ਬਚਾਉਣੇ ਆ ਜੀ ਇਹ, ਠੀਕ ਹੈ ਜੀ। ਇਹਦਾ ਆਪਾਂ ਨੇ ਹੁਣ ਆਪਾਂ ਨੇ 10 ਦਿਨਾਂ ਦਾ ਟੋਟਲ ਕਰਨਾ ਵੀ ਆਪਾਂ ਨੇ ਕਿੰਨੇ ਰੁਪਏ ਜੋੜੇ ਆ, ਕਿੰਨੀ ਸੇਵਿੰਗ ਕਰੀ ਹੈ, ਬੱਚਤ ਕਰੀ ਆਪਾਂ ਨੇ, ਬੱਚਤ ਕਿੰਨੀ ਕਰੀ ਹੈ ਆਪਾਂ ਨੇ ਇਹਨਾਂ 10 ਦਿਨਾਂ ਵਿੱਚ। ਦੇਖੋ, ਇਹਨਾਂ ਦਾ ਜੋੜ ਆ ਗਿਆ, ਮੈਂ ਕਰਿਆ ਹੋਇਆ ਜੋੜ 55 ਰੁਪਏ ਜੀ। ਇਹਦਾ ਮਤਲਬ ਆਪਾਂ ਨੇ 10 ਦਿਨਾਂ ਦੇ ਵਿੱਚ 55 ਰੁਪਏ ਆਪਣੇ ਬਚਾ ਲਏ। ਚਲੋ ਜੀ, ਹੁਣ ਆਪਾਂ ਨੇ ਨਾ ਹੁਣ ਦੇਖਣਾ 11ਵੇਂ ਦਿਨ ਕਿੰਨੇ ਰੁਪਏ ਬਚਾਉਣੇ ਆਪਾਂ ਨੇ, 11, ਅਤੇ 12ਵੇਂ ਦਿਨ 12, ਠੀਕ ਹੈ ਜੀ, 13ਵੇਂ ਦਿਨ 13, 14ਵੇਂ ਦਿਨ 14 ਰੁਪਏ ਅਤੇ 15ਵੇਂ ਦਿਨ 15। ਚਲੋ ਜੀ, ਆਪਾਂ ਨੇ 20ਵੇਂ ਦਿਨ 20 ਰੁਪਏ, ਠੀਕ ਹੈ ਜੀ, 16ਵੇਂ ਦਿਨ 16, 17ਵੇਂ ਦਿਨ 17, 18ਵੇਂ ਦਿਨ 18 ਅਤੇ 19ਵੇਂ ਦਿਨ 19। ਹੁਣ ਆਪਣੇ ਕੋਲ ਆਪਾਂ ਨੇ ਦੂਜੇ 10 ਦਿਨਾਂ ਵਿੱਚ 11 ਤੋਂ ਲੈ ਕੇ ਆਪਾਂ ਨੇ 20 ਦਿਨ ਤੱਕ ਆਪਾਂ ਨੇ ਕਿੰਨੇ ਰੁਪਏ ਬਚਾਏ, ਆਪਾਂ ਨੇ ਇਹਨਾਂ ਦਾ ਜੋੜ ਕਰ ਲੈਣਾ, ਠੀਕ ਆ ਜੀ। ਇਹਨਾਂ ਦਾ ਟੋਟਲ ਕਰ ਲੈਣਾ ਆਪਾਂ ਨੇ, ਜਿੰਨੇ ਪੈਸੇ ਬਚਾਏ ਆਪਾਂ ਨੇ ਨਾ, ਇਹਨਾਂ ਦਾ ਇਕੱਲਿਆਂ ਦਾ ਟੋਟਲ ਕਰਕੇ 155 ਰੁਪਏ ਆਪਾਂ ਨੇ 10 ਦਿਨਾਂ 'ਚ ਬਚਾ ਲਏ। ਅਤੇ ਪਹਿਲੇ ਆਪਾਂ 1 ਤੋਂ ਲੈ ਕੇ 10 ਦਿਨਾਂ ਵਿੱਚ ਕਿੰਨੇ ਬਚਾਏ? 55। ਫਿਰ 11 ਤੋਂ ਲੈ ਕੇ 20 ਦਿਨ ਤੱਕ ਆਪਾਂ ਨੇ ਕਿੰਨੇ ਬਚਾ ਲਏ? 155 ਰੁਪਏ ਬਚਾ ਲਏ, ਠੀਕ ਹੈ ਜੀ। ਹੁਣ 21ਵੇਂ ਦਿਨ 21 ਰੁਪਏ, 22ਵੇਂ ਦਿਨ 22, 23ਵੇਂ ਦਿਨ 23, 24ਵੇਂ ਦਿਨ 24, 25ਵੇਂ ਦਿਨ 25, 26ਵੇਂ ਦਿਨ 26। ਘਰੇਲੂ ਔਰਤਾਂ ਜੀ ਇਹ, ਮਤਲਬ ਆਪਾਂ ਐਵੇਂ ਪੈਸੇ ਬਚਾ ਸਕਦੇ ਹਾਂ ਆਪਣੇ ਘਰਾਂ। ਆਪਾਂ ਨੇ ਨਾ ਫਿਰ 21 ਤੋਂ ਲੈ ਕੇ ਆਪਾਂ ਨੇ 30 ਦਿਨ ਤੱਕ ਆਪਾਂ ਨੇ ਕਿੰਨੇ ਬਚਾ ਲਏ? ਇਹਨਾਂ 10 ਦਿਨਾਂ 'ਚ ਆਪਾਂ ਨੇ 255 ਰੁਪਏ ਬਣ ਗਏ ਆਪਣੇ। ਆਪਾਂ ਨੇ 255 ਰੁਪਏ ਆਪਣੀ ਬੱਚਤ ਹੋ ਗਈ, ਠੀਕ ਆ। ਇਹਦੇ ਬਾਅਦ ਆਪਾਂ ਇਹਨਾਂ ਤਿੰਨਾਂ ਦਾ ਜੋੜ ਕਰ ਲੈਣਾ, ਜਿੰਨੇ ਆਪਾਂ ਨੇ ਪੈਸੇ ਬਚਾਏ ਵੀ ਕਿੰਨੇ ਬਚੇ ਆ ਜੀ ਆਪਣੇ ਕੋਲੇ। ਇਹ ਆਪਣੇ ਕੋਲ ਬਚੇ ਆਪਣੇ ਹੋ ਗਏ ਜੀ, ਇਹ ਪਲੱਸ ਕਰਕੇ ਹੋ ਗਏ 465 ਰੁਪਏ।
465 ਰੁਪਏ ਹੋ ਗਏ ਜੀ ਆਪਣੇ ਕੋਲ। ਇਹ ਆਪਣੇ ਮਹੀਨੇ ਦੀ ਇਨਕਮ ਆ ਜੀ, ਇਹ ਆਮਦਨ ਆਪਣੀ ਘਰੇਲੂ ਜਿਹੜੀਆਂ ਔਰਤਾਂ ਉਹਨਾਂ ਦੀ। ਠੀਕ ਹੈ ਜੀ, ਆਪਣੀ ਮਹੀਨੇ ਦੀ ਆਮਦਨ ਹੋ ਗਈ 465 ਰੁਪਏ। ਉਹ ਬਾਅਦ ਵਿੱਚ 465 ਅਤੇ ਆਪਣੀ ਸਾਲ ਦੀ ਇਨਕਮ ਕਿੰਨੀ ਹੋ ਗਈ ਜੀ? ਆਪਾਂ ਇੱਕਣੀ ਜੋੜੀ ਜਾਉਂਗੇ ਹਰੇਕ ਮਹੀਨੇ ਬਰ ਮਹੀਨੇ ਪੈਸੇ। ਠੀਕ ਹੈ, 5580 ਰੁਪਏ ਹੋ ਗਈ ਜੀ ਆਪਣੀ ਸਾਲ ਦੀ ਇਨਕਮ। ਠੀਕ ਹੈ ਜੀ, ਆਪਾਂ ਨੇ ਸਾਲ ਵਿੱਚ ਕਿੰਨੇ ਬਚਾਏ? ਸਾਲ ਵਿੱਚ ਆਪਣੀ ਬੱਚਤ ਕਿੰਨੀ ਹੈ ਜੀ? ਇਹ 5580 ਰੁਪਏ। ਠੀਕ ਹੈ ਜੀ, ਜੇ ਆਪਾਂ ਹਰੇਕ ਸਾਲ ਇੰਨੇ ਪੈਸੇ ਬਚਾਉਂਦੇ ਆ, ਇਹ ਆਪਣੀ 5 ਸਾਲ ਤੱਕ ਆਪਣੀ ਇਹ ਬੱਚਤ ਕਿੰਨੀ ਹੋ ਗਈ ਜੀ? ਇਹ 5 ਸਾਲ ਤੱਕ ਇਹਨੂੰ ਗੁਣਾ ਕਰ ਦੇਣੀ ਜੀ 5 ਨਾਲ, 27,990 ਰੁਪਏ। ਲਓ ਜੀ, ਆਪਾਂ ਨੇ 5 ਸਾਲਾਂ ਦੇ ਵਿੱਚ 27,990 ਰੁਪਏ ਬਚਾ ਲਏ ਅਤੇ ਬਿਨਾਂ ਹੀ ਕੋਈ ਮਿਹਨਤ ਕਰੇ ਹੋਏ। ਠੀਕ ਹੈ ਜੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ।